ਗੁੱਡ ਮਾਰਨਿੰਗ ਮੇਰੇ ਵੀਰੋ, तो कैसे हैं आप सब? ਹੋਰ ਕੀ ਬਣਦਾ ਕਰਦਾ ਜੀ? ਕਬੂਤਰ ਕਬੂਤਰ ਸੈੱਟ ਹੈ, ਘਰ ਪਰਿਵਾਰ ਠੀਕ ਹੈ? ਇਹ ਲਾਈਨ ਆਪਾਂ ਚੇਂਜ ਨਾ ਕਰ ਦਈਏ, ਮੈਂ ਤਾਂ ਕਹਿਣਾ ਕਿ ਇਦਾਂ ਹੀ ਚੱਲਣਗੇ, ਠੀਕ ਹੈ। ਤੇ ਭਾਈ ਸਾਹਿਬ ਉੱਠ ਖੜੇ, ਠੀਕ ਹੈ। ਵੈਸੇ ਤਾਂ ਉੱਠਿਆ ਤਾਂ ਮੈਂ 7 ਵਜੇ ਦਾ, ਸਹੀ 7 ਵਜੇ ਉੱਠ ਖੜਿਆ ਸੀ ਮੈਂ। ਉਹ ਮੇਰਾ ਮੰਜਾ ਵੀ ਹਜੇ ਉਵੇਂ ਬਾਹਰ ਹੀ, ਪੱਖਾ ਵੀ ਬਾਹਰਲਾ ਚੱਲੀ ਜਾਂਦਾ। ਹੁਣ ਅੱਖਾਂ ਜਿਹੀਆਂ ਖੁੱਲ੍ਹੀਆਂ ਮਾੜੀਆਂ ਜਿਹੀਆਂ, ਸੈੱਟ ਵੈਟ ਹੋਈਆਂ। ਬਾਕੀ ਫੋਨ ਲੋ ਸੀਗਾ, ਵੀਡੀਓ ਲਾਉਂਦੇ ਨੇ ਬੰਦ ਹੋ ਜਾਣਾ ਸੀਗਾ। ਮੈਂ ਪਹਿਲਾਂ ਚਾਰਜ ਹੀ ਕਰ ਲਈਏ ਥੋੜਾ ਜਿਹਾ। ਤੇ ਕਬੂਤਰਾਂ ਤੇ ਨਿਗਾਹ ਮਾਰ ਲਈ ਸੀ ਬਈ ਹਨਾ, ਮੇਨ ਮੰਨ ਕੇ ਚੱਲੋ ਦੋ ਹੀ ਕਬੂਤਰ ਛੱਡਣ ਵਾਲੇ ਸੀਗੇ, ਤੇ ਉਹ ਤੁਹਾਨੂੰ ਮੈਂ ਦੱਸ ਦਿੰਦਾ ਯਾਰ ਕੀ ਸੀਨ ਹੈ ਕਬੂਤਰਾਂ 'ਚ। ਯਾਰ ਬਈ ਫਾਲਟ ਨਾ ਤਕੜਾ ਹੀ ਹੈ, ਠੀਕ ਹੈ ਨਾ, ਕੋਈ ਵੱਡਾ ਇਸ਼ੂ ਬਣ ਗਿਆ ਬਈ ਯਾਰ ਕਬੂਤਰ ਨਾ। ਤੁਹਾਨੂੰ ਮੈਂ ਦਿਖਾਉਣਾ ਜੇ ਦਾਣੇ ਪਏ ਹੋਏ ਤਾਂ। ਆਹ ਦੇਖੋ ਲੈ, ਕਬੂਤਰ ਦਾਣੇ ਗਲੱਛੀ ਜਾਂਦੇ ਆ ਬਈ ਯਾਰ। ਗਲੱਛਣ ਦਾ ਕੀ ਮਤਲਬ ਹੈ ਯਾਰ ਬੈਠੇ ਕਬੂਤਰ ਨੂੰ? ਦੇਖੋ ਲੈ, ਲੈ ਆਹ ਚੱਕੋ ਲੈ, ਆਹ ਦਾਣੇ ਗਲੱਛੇ ਪਏ ਆ। ਆਹ ਬਿੱਠਾਂ ਦੇਖੋ ਲੈ ਕਿਹੋ ਜਿਹੀਆਂ ਮਾਰੀ ਜਾਂਦੇ ਆ। ਤੇ ਇਹ ਗਲੱਛੇ ਸਾ ਕਿਹੜੇ ਨੇ ਆ? ਹਰੇ ਗੁਲਾਬੀ ਟੂਸੇ ਵਾਲੇ ਨੇ ਬਈ, ਜਿਹਨੂੰ ਆਪਾਂ ਬਾਈ ਛੱਡਣ ਨੂੰ ਫਿਰਦੇ ਹੈਗੇ। ਤੁਸੀਂ ਆਪ ਹੀ ਦੇਖ ਲਓ ਹੁਣ ਵੀ ਇਹ ਚੀਜ਼ਾਂ ਸਹੀ ਹੈ ਕਿ ਗਲਤ ਹਨਾ। ਇਧਰੋਂ ਆਹ ਬਿੱਠਾਂ ਬੁੱਠਾਂ ਜਿਵੇਂ ਆ ਦੇਖੋ ਲੈ, ਇੱਥੇ ਇਕੱਲੇ ਹੀ ਪਾਣੀ ਮਾਰੀ ਪਈ ਇੱਥੇ ਕਬੂਤਰਾ ਯਾਰ, ਹਰੇ ਵਾਈ ਕੱਢੀ ਪਿਆ ਸਾਰੀ ਲੈ। ਤੇ ਕੁਝ ਬਿੱਠਾਂ ਇੱਕ ਦੋ ਸਹੀ ਵੀ ਹੈ ਚੱਲ ਵਿੱਚ, ਜਿਵੇਂ ਆਹ ਪੰਗਾ ਹਨਾ। ਨਹੀਂ ਯਾਰ, ਤੱਕੋਂ ਬਾਹਰ ਆ ਗੱਲ ਬਈ। ਅੱਜ ਤਾਂ ਦੋ ਕਬੂਤਰ ਛੱਡਣੇ ਸੀ ਵੈਸੇ, ਇੱਕ ਤਾਂ ਆਹ ਛੱਡਣਾ ਸੀਗਾ ਜਿਹਨੇ ਹੁਣੇ ਬਿੱਠ ਮਾਰੀ ਹੈ। ਨਹੀਂ ਬਈ ਯਾਰ, ਇਹ ਵੀ ਹਰੀਆਂ ਪਾਣੀ ਵਾਲੀਆਂ। ਉਹ ਕਰਤਾ ਕੰਮ ਮੇਰਾ ਇਹਨਾਂ ਨੇ। ਇੱਕ ਮਿੰਟ, ਸਿਰ 'ਚ ਬਿੱਠ ਮਾਰੀ ਯਾਰ, ਭੈਣ ਦੇ ਲਗੜੇ ਨੇ। ਨਾ ਦੇਖੋ, ਐਂ ਸਵਾਗਤ ਕਰਦੇ ਆ ਮੇਰਾ ਇਹ। ਚਲੋ ਕੋਈ ਗੱਲ ਨਹੀਂ ਬ੍ਰੋ। ਇੱਕ ਤਾਂ ਉਧਰੋਂ ਛੱਡਣਾ ਸੀ ਬਈ ਗੁਲਾਬੀ ਟੌਰੀ ਵਾਲਾ, ਤੇ ਇੱਕ ਇਧਰੋਂ ਛੱਡਣੀ ਸੀ ਬਈ ਟੂਸੇ ਡੰਡੇ ਵਾਲੀ ਕਬੂਤਰੀ ਆਪਾਂ, ਠੀਕ ਹੈ ਕਿ ਨਹੀਂ? ਤੇ ਨਾ ਹੀ ਤਾਂ ਟੂਸੇ ਡੰਡੇ ਵਾਲੀ ਵਿਹਲੀ ਹੈ, ਨਾ ਹੀ ਟੌਰੀ ਵਾਲਾ ਵਿਹਲਾ ਹੈ, ਠੀਕ ਹੈ। ਤੇ ਗਲੱਚੀ ਗਲੁੱਚੀਆਂ ਦੇ ਕੀ ਹਿਸਾਬ ਦਾ ਆ ਦੇਖ ਲੈ ਕਿੰਨੀ ਮਸਤ ਦੀ ਹੈ। ਐ ਹੈ ਚਾਅ ਚੜ ਜਾਂਦਾ ਖੰਡ ਨੂੰ ਵੀ ਆ ਗਿਆ ਖੁੱਡੇ ਛਾਂ ਪੁੱਤ ਆਇਆ। ਆਇਆ, ਹਾਏ ਹਾਏ ਹਾਏ, ਦੇਖੋ ਚੱਕ ਉਹਦਾ ਸਿਰ ਪੱਟ, ਉਹਨਾਂ ਦਾ ਕੋਲੇ ਨਾ ਮੇਰੇ ਆਇਆ। ਦੇਖੋ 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 ਕਿੰਨੀ ਹੈ ਨਾ ਯਾਰ। ਇਹ ਆਪਣੀ ਹਰੀ ਟੋਰੀ ਹਰੀ ਕਾਂਤ ਨਾਲ ਕਰਨ ਲੱਗ ਗਈ ਯਾਰ। ਤੇ ਕਬੂਤਰੀਆਂ ਵਾਲੇ ਪਾਸੇ ਠੀਕ ਆ ਬਈ ਖੈਰ ਕੰਮ, ਇੱਧਰ ਕੋਈ ਚੱਕਰ ਨਹੀਂ ਆ। ਦੇਖੋ, ਤੁਹਾਨੂੰ ਮੈਂ ਦਿਖਾ ਦਿੰਦਾ ਨਾ ਵੀ ਯਾਰ, ਕੋਈ ਗੱਪ ਨਹੀਂ, ਕੋਈ ਝੂਠ ਨਹੀਂ ਬਈ ਤੁਹਾਡੇ ਸਾਹਮਣੇ। ਕਬੂਤਰੀਆਂ ਵਾਲੇ ਪਾਸੇ ਜਿੰਨੀਆਂ ਵੀ ਬਦਾਮ ਵਾਲੀਆਂ ਕਬੂਤਰੀਆਂ ਬਈ ਆਪਣੀਆਂ, ਜਿੰਨੀਆਂ ਵੀ ਬਦਾਮ ਵਾਲੀਆਂ ਕਬੂਤਰੀਆਂ, ਠੀਕ ਹੈ, ਸਭ ਦੀਆਂ ਰਿਪੋਰਟਾਂ ਓਕੇ ਆ ਬ੍ਰੋ, ਠੀਕ ਹੈ ਕਿ ਨਾ? ਐਨ ਪੀਲੀਆਂ ਬਿੱਠਾਂ ਨਾਲ ਭਰ ਰੱਖਿਆ ਖੁੱਡਾ ਇਹਨਾਂ ਨੇ ਤਾਂ। ਤੇ ਕਬੂਤਰਾਂ ਨੂੰ ਪਤਾ ਨਹੀਂ ਕੀ ਇਸ਼ੂ ਯਾਰ, ਸਾਰੇ ਕੋਈ ਨਹੀਂ ਵਿਹਲਾ ਵੂਹਲਾ ਹੁੰਦਾ, ਜਿਹੜੇ ਸੈੱਟ ਵੈਟ ਸੀ ਉਹ ਵੀ ਖਰਾਬ ਖਰੂ ਹੋਈ ਜਾਂਦੇ ਆ ਯਾਰ। ਚਲੋ ਕੋਈ ਚੱਕਰ ਨਹੀਂ, ਸੀਜ਼ਨ ਟੱਪ ਗਿਆ ਹੁਣ, ਤੁਹਾਨੂੰ ਪਤਾ ਆਪਾਂ ਹੁਣ ਤਾਂ ਬਸ ਉਹ ਕਰ ਦੇਣਾ, ਟਾਈਮ ਪਾਸ ਕਰਨਾ ਹੁੰਦਾ, ਤਾਂ ਹੀ ਖੁੱਡੇ 'ਚ ਵੜ ਕੇ ਕਦੇ ਨਿਕਲ ਗਏ। ਆ ਸੀਨ ਆ। ਆ ਦੇਖੋ ਲੈ, ਆ ਚੱਕੋ ਲੈ, ਤੁਹਾਡੇ ਸਾਹਮਣੇ ਲੈ ਗਲੱਛੀ ਜਾਂਦਾ। ਬ੍ਰੋ, ਹੋਇਆ ਕੀ ਆ ਤੈਨੂੰ? ਲਓ ਜੀ, ਹੁਣ ਤੁਹਾਨੂੰ ਅਮਰੀਕੀ ਮਾਂ ਨਾਲ ਦੇ ਗੀਤ ਸੁਣਾਉਣੇ ਆ, ਠੀਕ ਹੈ ਕਿ ਨਹੀਂ? ਮੈਨੂੰ ਸਪੈਸ਼ਲ ਵੀਡੀਓ ਬਣਾਉਣੀ ਪਈ।
ਸੁਣਾ ਅਮਰੀਕੀ, ਗੀਤ ਬਹੁਤ ਸੋਹਣਾ ਸੀ ਇਹ। ਸੁਣਾ।
ਤੇਰੀ ਮਾਰੀ ਨੇ ਵਿਆਹ ਨਾ ਕਰਾਇਆ, ਸਭ ਤੋਂ ਬੜਾ ਅਖਵਾਇਆ ਨੀ, ਨੱਤੀਆਂ ਵੇਚ ਕੇ ਗੋਪਾ ਲਿਆਂਦਾ, ਓ ਨੱਤੀਆਂ ਵੇਚ ਕੇ ਗੋਪਾ ਲਿਆਂਦਾ, ਫੇਰ ਵੀ ਕਦਰ ਨਾ ਪਾਇਆ, ਤੂੰ ਵੀ ਹੁਣ ਸੱਪ ਬਣ ਗਈ, ਓ ਖਾ ਕੇ ਮਾਲ ਪਰਾਇਆ, ਤੂੰ ਵੀ ਹੁਣ ਸੱਪ ਬਣ ਗਈ, ਮੈਂ ਖਾ ਕੇ ਮਾਲ ਪਰਾਇਆ, ਤੂੰ ਵੀ ਹੁਣ ਸੱਪ ਬਣ ਗਈ। ਓ ਤੇਰੀ ਮੇਰੀ ਲੱਗਦੀ ਕੰਡੋਲੀ, ਲੱਗਦੀ ਕੰਡੋਲੀ ਓਲੇ ਵੇ, ਤੇਰੇ ਹੱਥ ਵਿੱਚ ਗੁੱਲੀ ਡੰਡਾ, ਓ ਤੇਰੇ ਹੱਥ ਵਿੱਚ ਗੁੱਲੀ ਡੰਡਾ, ਮੇਰੇ ਹੱਥ ਪਟੋਲੇ ਵੇ ਟੁੱਟ ਗਈ ਯਾਰੀ ਤੋਂ, ਅਖੇ ਗਾਲ ਬਿਨਾਂ ਨਾ ਬੋਲੇ ਵੇ ਟੁੱਟ ਗਈ ਯਾਰੀ ਤੋਂ। ਓ ਲਾ ਮਿੱਤਰਾਂ ਨੂੰ ਝੂਠੇ ਲਾਰੇ, ਤੇਰੇ ਪਿੱਛੇ ਅਸੀਂ ਰਹੇ ਕੁਆਰੇ, ਪੱਟ ਨੱਕ ਨੱਕ ਫਿਰ ਜੱਟ ਨੂੰ ਮਗਰ ਕਿਉਂ ਲਾਇਆ, ਤੂੰ ਵੀ ਹੁਣ ਸੱਪ ਬਣ ਗਈ, ਓ ਖਾ ਕੇ ਮਾਲ ਪਰਾਇਆ, ਤੂੰ ਵੀ ਹੁਣ ਸੱਪ ਬਣ ਗਈ।
ਕਿਆ ਬਾਤਾਂ ਨੇ, ਵਾਹ ਜੀ ਵਾਹ! ਇਹ ਸਾਡੇ ਪਿੰਡ ਦਾ ਅਮਰੀਕੀ ਮਾਨ ਵਾਲਾ ਸਾਡਾ ਉਸਤਾਦ, ਕਬੂਤਰਾਂ 'ਚ ਵੀ ਤੇ ਗਾਇਕੀ 'ਚ ਵੀ ਬੜਾ ਵਧੀਆ ਹਨਾ। ਉਹ ਮੰਨ ਕੇ ਚੱਲੋ ਸੋਨੂ ਸੀਤੂ ਵਾਲੇ ਤੇ ਉਹ ਜਿਹੜੇ ਦੂਜੇ ਫਿਰਦੇ ਆ, ਉਹਨਾਂ ਨਾਲੋਂ ਤਾਂ ਕਿਤੇ ਹੀ ਚੰਗਾ ਯਾਰ ਇਹ, ਜੇ ਦੇਖਿਆ ਜਾਵੇ ਤਾਂ। ਵੇਹਨੇ ਇਹਦਾ ਵੀ ਚੈਨਲ ਖੋਲ੍ਹਦੇ ਆਂ, ਵੀਡੀਓ ਪਾਇਆ ਕਰਾਂਗੇ ਅਮਰੀਕੀ ਦੀਆਂ ਵੀ ਅਸੀਂ। ਹੋਰ ਅਮਰੀਕੀ, ਕਬੂਤਰ ਕਬਾਤਰ ਕਿਵੇਂ ਆ ਫਿਰ ਆਪਣੇ? ਸੈੱਟ ਹੈ? ਓਕੇ ਰਿਪੋਰਟਾਂ? ਛੱਡ ਕੇ ਬਾਜੀ ਬੂਜੀ ਫਿਰ ਆਪਾਂ ਤਿੰਨ ਨੂੰ? ਲਓ ਬਈ, ਤਿੰਨ ਨੂੰ ਬਾਜੀ ਛੱਡਣੀ ਆ ਅਸੀਂ, ਆਪਾਂ ਵੀ ਛੱਡਣੀ ਆ। ਅਮਰੀਕੀ ਕਹਿੰਦਾ ਇੱਕ ਮੈਂ ਛੱਡਣਾ ਇੱਥੋਂ। ਮੈਂ ਕੋਈ ਗੱਲ ਨਹੀਂ, ਫਿਰ ਆਪਾਂ ਦੋ ਛੱਡ ਲਾਂਗੇ, ਠੀਕ ਹੈ ਕਿ ਨਹੀਂ? ਅਕਸਰ ਉਸਤਾਦ ਤਾਂ ਉਸਤਾਦ ਹੀ ਹੁੰਦਾ ਹੈਗਾ।
ਤੁਣ ਤੁਣ ਕ ਤੁਣ ਤੁਣ ਨੀ, ਇੱਕ ਤਾਰਾ ਵੱਜਦਾ ਸੁਣ ਨੀ। ਤੁਣ ਤੁਣ ਕ ਤੁਣ ਕ ਤੁਣ ਤੁਣ ਨੀ, ਇੱਕ ਤਾਰਾ ਵੱਜਦਾ ਸੁਣ ਨੀ। ਕਿਉਂ ਡਰਦੀ ਦੁਨੀਆ ਤੋਂ ਨੀ, ਤੈਨੂੰ ਕਿਸ ਪੜਗੇ ਦੀ ਚੋਰੀ। ਚੱਲ ਨਿਆਂ ਕਰਵਾ ਲੈ ਵੇ ਰਾਂਝਣਾ, ਤੂੰ ਕਾਲਾ ਮੈਂ ਗੋਰੀ। ਜੱਟ ਮਾਨ ਮਰਾੜਾਂ ਦਾ, ਚੂੜਦਾ ਮਿੰਟਾਂ ਵਿੱਚ ਕਟੋਰੀ। ਗਦ ਲੰਮੇ ਵਾ ਤੇਰੇ ਅੰਗ ਹੋਰ ਚੜ੍ਹਾਵਾ ਲੱਗਦੇ, ਸੁਣ ਕੇ ਆਇਆ ਅੰਗ ਤੇਰੇ ਅੰਗਿਆਰਾਂ ਵਾਂਗੂ ਜਗਦੇ। ਤੈਨੂੰ ਤਰਸ ਨਾ ਆਇਆ ਵੇ ਪਾਪੀਆ, ਫਿਕਰ ਦੁਪਹਿਰੇ ਤੋਰੀ। ਇੱਕ ਤਾਰਾ ਵੱਜਦਾ ਨੀ, ਹੀਰ ਕੇ ਨੂਰ ਮਹਿਲ ਦੀ ਮੋਰੀ। ਵੇ ਲੋਕੋ ਮੈਂ ਕੂੰਜ ਪਹਾੜਣ ਘੋਗੜ ਦੇ ਲੜ ਲਾਈ, ਲੋਕੀ ਕਹਿੰਦੇ ਬੁੱਢੜ ਨਾਲ ਵਿਆਹੀ। ਇੱਕ ਦਿਨ ਟਲ ਜੂਗੀ ਜਵਾਨੀ ਦੇ ਕੇ ਹੱਥ ਕਟੋਰੀ। ਇੱਕ ਤਾਰਾ ਵੱਜਦਾ ਨੀ, ਹੀਰ ਕੇ ਨੂਰ ਮਹਿਲ ਦੀ ਮੋਰੀ। ਵੇ ਲੋਕੋ ਮੈਂ ਕੂੰਜ ਪਹਾੜਣ ਘੋਗੜ ਦੇ ਲੜ ਲਾਈ, ਲੋਕੀ ਕਹਿੰਦੇ ਮੈਨੂੰ ਬੁੱਢੜ ਨਾਲ ਵਿਆਹੀ। ਇੱਕ ਦਿਨ ਟਲ ਜੂਗੀ ਜਵਾਨੀ ਦੇ ਕੇ ਹੱਥ ਕਟੋਰੀ। ਇੱਕ ਤਾਰਾ ਵੱਜਦਾ ਨੀ, ਹੀਰ ਕੇ ਨੂਰ ਮਹਿਲ ਦੀ ਮੋਰੀ।
ਕਿਆ ਬਾਤਾਂ ਨੇ, ਸਿਰਾ ਜੀ ਸਿਰਾ। ਹਾਂਜੀ ਮੇਰੇ ਵੀਰੋ, ਤੇ ਜਿਹੜਾ ਕਬੂਤਰਾਂ ਕੱਲ੍ਹ ਨੂੰ ਛੱਡਣੀਆਂ ਭਾਈ, ਤੇ ਉਹ ਧੁੱਪੇ ਪਾ ਤੀਆਂ ਸੀਗੀਆਂ। ਮੈਂ ਘੰਟਾ ਧੁੱਪ ਲੱਗ ਜੂ ਇੰਨੇ ਨਾਲ ਇਹਨਾਂ ਨੂੰ ਵਿਚਾਰੀਆਂ ਨੂੰ। ਤੇ ਬਸ ਫੇਰ ਚੱਲਦੇ ਨੂੰ ਅੰਦਰਲੇ ਪਾਉਣੇ ਆ ਬਦਾਮ ਬਦੂਮ। ਤੇ ਸ਼ਾਹ ਕੀ ਦੇਖਿਓ। ਹਾਂ ਹਾਂ ਪੁੱਤ, ਆਇਆ, ਆਇਆ। ਲਓ ਜੀ, ਤੇ ਇਹ ਕਬੂਤਰਾਂ ਚੱਕ ਲਿਆਂਦੀਆਂ ਬਈ ਸਾਰੀਆਂ, ਅੰਦਰ ਕਰ ਲਈਆਂ ਸੀ ਧੁੱਪੋਂ ਛਾਵੇਂ, ਪਾਣੀ ਪੂਣੀ ਵੀ ਪਿਆ ਤਾ ਇਹਨਾਂ ਨੂੰ, ਠੀਕ ਆ, ਮਾੜਾ ਮੋਟਾ। ਤੇ ਹੁਣ ਮੈਂ ਧਰਦੀ ਬਦਾਮ, ਠੀਕ ਆ। ਪਹਿਲੇ ਨੰਬਰ ਤੇ ਟੂਸੇ ਟੌਰੀ ਵਾਲੀ, ਹਰੀ ਟੋਰੀ ਗੁਲਾਬੀ ਟੂਸਾ, ਉਦੋਂ ਬਾਅਦ ਆਪਣੀ ਖੰਡ ਹਰੀ ਗੁਲਾਬੀ ਬਗਲ ਵਾਲੀ, ਠੀਕ ਹੈ, ਇਹਨੂੰ ਵੀ ਰੱਖ ਦਈਏ। ਤੇ ਇਹਨੂੰ ਛੋਟੇ ਪਿੰਜਰੇ 'ਚ ਪਾ ਲਾ ਦਲਜੀਤ, ਇੱਧਰ ਕਬੂਤਰਾਂ ਕਰਾਂ। ਤੇ ਉਦੋਂ ਬਾਅਦ ਹੋ ਗਈ ਆਪਣੀ ਟੂਸੇ ਫੁੰਜੇ ਵਾਲੀ। ਆਇਓ, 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 ਆਇਓ ਪੁੱਤ। ਉਦੋਂ ਬਾਅਦ ਹੋ ਗਈ ਭਾਈ ਆਪਣੀ ਕਾਂਤਰਾਂ ਵਾਲੀ, ਹਰੀ ਗੁਲਾਬੀ ਕਾਂਤ ਵਾਲੀ ਮਤਲਬ। ਆਇਆ, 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 ਆਇਆ ਖੰਡ। ਤੇ ਇਹ ਦੂਜਿਆਂ ਵਾਸਤੇ ਕੱਟ ਦਈਏ, ਇਹਨੂੰ ਇੱਧਰ ਹੀ ਰੱਖ ਦੇ ਕਰਾਂ। ਤੇ ਨਾਲ ਦੀ ਨਾਲ ਇਹਨਾਂ ਨੂੰ ਆਪਾਂ ਦਾਣੇ ਵੀ ਰੱਖ ਦਈਏ ਗਿਣ ਕੇ ਬਈ, 25-25 ਦਾਣੇ, ਸੱਤ ਸੱਤ ਬਦਾਮ। ਆਇਆ, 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 ਆਇਆ ਖੰਡ। ਚੱਕਰ ਕੀ, ਜਿਹੜੇ ਜਿਹੜੇ ਵਿਹਲੇ ਹੁੰਦੇ ਉਹਨਾਂ ਨੂੰ ਰੱਖ ਦਿੰਦੇ ਆਪਾਂ, ਠੀਕ ਹੈ ਕਿ ਨਹੀਂ? ਇੱਕ ਮਿੰਟ, ਜਿਵੇਂ ਇਹਨੂੰ ਰੱਖ ਦਈਏ ਬਗਲਾਂ ਵਾਲੀ ਨੂੰ। ਆਇਆ, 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 ਆਇਆ ਖੰਡ। ਜਿਵੇਂ ਇੱਧਰ ਟੂਸੇ ਟੋਰੀ ਵਾਲੇ ਵੀ ਇਹਨੂੰ ਰੱਖ ਦਈਏ। ਸੱਤ ਬਦਾਮ ਐਂਡ 25-25 ਦਾਣੇ ਕਣਕ ਦੇ। ਆਇਆ, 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 ਆਇਆ ਪੁੱਤ। ਹਾਂਜੀ ਮੇਰੇ ਵੀਰੋ, ਕਹਿੰਦੇ ਅੱਜ ਫੇਰ ਤੀਆਂ ਲੱਗੀਆਂ ਪਈਆਂ। ਅੱਜ ਤਾਂ so many ਗੈਸਟਸ ਆ ਰਹੇ ਨੇ ਬਾਬੇ ਹੁਣ। ਅੱਧੇ ਤਾਂ ਆ ਹੀ ਚੁੱਕੇ, ਇੱਕ ਤਾਂ ਆਪਣਾ ਚੋਬਰ ਜਿਹੜਾ ਕਬੂਤਰ ਉਧਰ ਛੱਡ ਗਿਆ, ਮੈਨੂੰ ਦੱਸਿਆ ਨਹੀਂ, ਮੈਨੂੰ ਚੱਕਰਾਂ 'ਚ ਪਾਤਾ ਇਹਨੇ। ਦਲਜੀਤ ਆਇਆ ਬੈਠਾ ਨੇ, ਮੁੰਡਾ ਆਇਆ ਬੈਠਾ, ਦੋ ਮੁੰਡੇ ਹੋਰ ਆ, ਉਹਨਾਂ ਨੂੰ ਕਬੂਤਰਾਂ ਦਾ ਕਿਹਾ ਸੀ ਮੈਂ, ਕਾਫੀ ਦੂਰੋਂ ਆਏ ਆ ਵਿਚਾਰੇ ਉਹ। ਤੇ ਉਹ ਕਹਿੰਦੇ ਸਾਨੂੰ ਘਰ ਨਹੀਂ ਪਤਾ ਲੱਗਦਾ। ਮੈਂ ਕਿਹਾ ਕੋਈ ਨਾ, ਮੈਂ ਸਪੇਅਰ ਦਾ ਓਹਲਾ ਮਾਰਤਾ ਕੱਢ ਕੇ, ਉਹਦਾ ਬੈਠ ਹੀ ਗਿਆ ਸਪੇਅਰ ਤਾਂ। ਹੈਂ, ਕਿਵੇਂ? ਕੋਠੇ ਤੇ ਨਹੀਂ ਡਿੱਗਦਾ, ਹੁਣ ਛੱਡ ਨੂੰ, ਡਰਾ ਨੂੰ। ਆ ਹੀ ਗਏ, ਉੱਡੇ ਹੀ ਨਹੀਂ ਇਹਦਾ। ਬੰਦੇ ਹੀ ਆ ਗਏ, ਚਲੋ ਕੋਈ ਗੱਲ ਨਹੀਂ, ਆ ਜਾਓ, ਆ ਜਾਓ। ਤੁਹਾਡੇ ਸਵਾਗਤ ਲਈ ਮੈਂ ਵੀਡੀਓ ਪਹਿਲਾਂ ਹੀ ਲਾ ਰੱਖੀ ਹੈ। ਓ ਮਾਈ ਗੌਡ, ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਆ ਜਾਓ, ਆ ਜਾਓ, ਬੈਠੋ। ਚਲੋ ਬ੍ਰੋ, ਦੋ ਬੰਦਿਆਂ ਨੂੰ ਅਸੀਂ ਇੱਥੇ ਬਹਾਤਾ, ਠੀਕ ਹੈ ਕਿ ਨਹੀਂ? ਬੈਠੋ, ਚਿੱਲ ਕਰੋ। ਲਓ ਜੀ, ਗਿੱਦੜਬਾਹਾ ਵੀ ਆ ਗਏ ਸੀ ਅਸੀਂ ਸ਼ਾਪ ਤੇ। ਵੈਸੇ ਤਾਂ ਅਸੀਂ ਮੁੰਡੇ ਵਾਸਤੇ ਜੋਟ ਲੈਣ ਆਏ ਸੀ, ਹਨੀ ਨੂੰ ਚਾਹੀਦੀ ਸੀ ਜੋਟ, ਠੀਕ ਹੈ ਕਿ ਨਹੀਂ? ਇਹ ਕਹਿੰਦਾ ਵੀ ਜਿਹੜੇ ਕਬੂਤਰ ਲਿਜਾਣਾ ਇੱਥੋਂ ਮੈਂ ਨਵੀਂ ਜੋਟ ਚਵਾ ਕੇ ਲਿਜਾਊਂਗਾ। ਤੇ ਅੰਕਲ ਕਹਿੰਦਾ ਵੀ ਇਸ ਟਾਈਮ ਹਨਾ ਆਪਣੇ ਕੋਲੇ ਉਪਲਬਧ ਹੈ ਨਹੀਂ ਗੀ, ਮੰਨ ਕੇ ਚੱਲ ਵੀ ਠਹਿਰ ਕੇ ਆ ਜਾਊਗੀ ਹਨਾ, ਥੋੜਾ ਜਿਹਾ ਘਰੇ ਕੋਈ ਚੱਕਰ ਸੀਗਾ, ਮੰਨ ਕੇ ਚੱਲ ਕੰਮ ਸੀਗਾ, ਕਹਿੰਦੇ ਵੀ ਨਹੀਂ ਦੁਕਾਨ ਤੇ ਸਮਾਨ ਪੂਰਾ ਹੋ ਸਕਿਆ। ਤੇ ਪਿੰਜਰੇ ਪੁੰਜਰੇ ਤਾਂ ਹੋਰ ਸਾਰਾ ਸਮਾਨ ਪਿਆ, ਜੋਟ ਆਹ ਵੀ ਪਈ ਆ, ਪਰ ਆਪਾਂ ਨੂੰ ਦੂਜੀ ਚਾਹੀਦੀ ਸੀਗੀ ਜਿਹੜੀ ਐਂ ਹੁੰਦੀ ਆ ਨਾ, ਇਹ ਦੋ ਪਿੰਜਰਿਆਂ ਵਾਲੀ, ਉਹ ਇਸ ਟਾਈਮ ਹੈ ਨਹੀਂ ਗੀ। ਤਾਂ ਆਪਾਂ ਆਹ ਸਮਾਨ ਲੈ ਚੱਲੇ। ਇੱਕ ਨਲਕੀ ਹੋ ਗਈ ਬਸ, ਇੱਕ ਰੰਗ ਹੋ ਗਿਆ, ਦੋ ਸਪਰੇਅ ਵਾਲੇ ਬਸ ਪੰਪ ਹੋ ਗਏ ਲਗਭਗ, ਠੀਕ ਹੈ। ਤੇ ਇੱਕ ਲੌਕ ਵਾਲੀਆਂ ਠੱਲਾਂ ਚਾਹੀਦੀਆਂ ਸੀ, ਇਸ ਟਾਈਮ ਉਹ ਵੀ ਹੈ ਨਹੀਂ ਗਾ ਨਾ, ਉਹ ਵੀ ਮੰਨ ਕੇ ਚਲੋ ਅੰਕਲ ਕਹਿੰਦਾ ਬਾਅਦ ਚ ਆ ਜਾਣਗੀਆਂ, ਤਾਂ ਕਰਕੇ ਬਸ ਆਹੀ ਸਮਾਨ ਸੀ ਇੰਨਾ ਕੁ ਲੈ ਲਿਆ ਤੇ ਚੱਲਦੇ ਆਂ ਭਾਈ ਪਿੰਡ ਨੂੰ ਲਗਭਗ। ਚੱਲ ਪਏ ਜੀ ਘਰ ਨੂੰ। ਸਮਾਨ ਤਾਂ ਲੈਣ ਗਏ ਸੀ ਕਾਫੀ, ਮੋਟਾ ਖਰਚਾ ਕਰਨਾ ਸੀ ਕਹਿੰਦੇ, ਪਰ ਹੋਇਆ ਨਹੀਂ ਸਾਡਾ ਖਰਚਾ ਅੱਜ, ਠੀਕ ਹੈ ਕਿ ਨਹੀਂ? ਹਾਂ, ਥੋੜਾ ਸਮਾਨ ਲੈ ਕੇ ਮੰਨ ਕੇ ਚੱਲ ਇੰਨਾ ਕੁ ਬਸ 500-600 ਦਾ ਲੈ ਕੇ ਸਰ ਗਿਆ ਸਾਡਾ। ਓ ਮਾਈ ਗੌਡ, ਨਹੀਂ ਬੰਦੇ ਮੋੜ ਤੇ ਅੱਧੇ ਤੁਸੀਂ, ਮੈਨੂੰ ਪਤਾ ਹੈ ਹਨਾ। ਗੀਤ ਬੰਦ ਕਰੀਂ ਮਾੜਾ ਜਿਹਾ ਗੀਤ। ਹੈਲੋ ਸਰ, ਹੈਲੋ ਭਤੀਜਾ ਜੀ, ਕਿੱਧਰ, ਉਹ ਕਿੱਧਰ ਟੱਪ ਗਏ ਉਹ?
ਕਿ ਇੱਥੇ ਗਏ ਆ ਕਿਤੇ? ਠੀਕ। ਦੱਸ ਕੇ ਨਹੀਂ ਗਏ? ਚੱਲ ਕੋਈ ਨਾ, ਆਪਾਂ ਨੂੰ ਕੀ ਹੈ, ਆਪਾਂ ਨੂੰ ਘੱਟ ਦੇਣੇ ਪੈਣਗੇ। ਗੱਡੀਆਂ ਹੀ ਗੱਡੀਆਂ, so many ਗੱਡੀਆਂ। ਆ ਜਾਓ ਭਤੀਜਾ ਜੀ, ਤੁਸੀਂ ਬੰਦੇ ਭਜਾ ਦੇ ਦੋ ਤਿੰਨ, ਹੈਂ? ਭੱਜ ਗਏ ਸੀ ਬਈ, ਬੰਦੇ ਤਾਂ ਬਾਹਲੇ ਭੀੜ ਸੀਗੇ ਇੱਥੇ, ਪੰਚਾਇਤ ਹੀ ਲੱਗੀ ਪਈ ਸੀ ਇੱਕ ਹਿਸਾਬ ਤੇ, ਤੇ ਉਹ ਟੱਪ ਗਏ।
ਦੋ ਤਿੰਨ ਖੜੇ ਸੀਗੇ
ਇੱਥੇ, ਠੀਕ ਹੈ, ਤੇ ਉਹ ਮੁੜ ਗਏ, ਮੈਂ ਸੀ ਗਏ ਸੀ ਗਿੱਦੜਬਾਹੇ ਹਨਾ, ਉਹ ਉਡੀਕ ਡੂਕ ਕਰਕੇ ਮੁੜ ਗਏ। ਸਾਰੇ ਕਬੂਤਰ ਲੈਣ ਹੀ ਆਏ ਸੀ, ਸਾਰਿਆਂ ਦਾ ਚਿੱਤ ਹੀ ਖੁਸ਼ ਕਰਨਾ ਸੀਗਾ ਆਪਾਂ। ਆਹਾ, ਠੰਡੀ ਠੰਡੀ ਆ ਥੱਲੋਂ। ਆ ਮੱਚ ਗਈ। ਲਓ ਜੀ, ਫੜ ਲਿਆ ਜੀ ਮਾਊਂਟਨ ਡਿਊ ਡਰ ਕੀ ਮਾਂ ਕੀ, ਠੀਕ ਹੈ। ਤੇ ਨਾਲ ਫੜ ਲਿਆ ਆਪਾਂ ਮਿਕਸਚਰ ਭੁਜੀਆ ਗਲਾਸ। ਮੁੰਡੇ ਮੈਂ ਕਿਹਾ ਚਲੋ ਬੈਠੇ ਆ ਹਨਾ, ਊਂ ਤਾਂ ਮੈਂ ਆਖਿਆ ਸੀ ਕੋਈ ਫਾਸਟ ਫੂਡ ਵਗੈਰਾ, ਗਰਮੀ ਬਾਹਲੀ ਹੈ, ਉਹ ਹੋਰ ਹੋ ਜਾਂਦਾ ਕੰਮ। ਉਹ ਇਗਨੋਰ ਕਰਤਾ ਹਨਾ। ਮੈਂ ਉਹਨੂੰ ਆਖਿਆ ਸੀ ਉੱਥੇ ਹੀ ਖਾ ਪੀ ਆਉਣੇ ਗਿੱਦੜਬਾਹੇ ਹੋਏ। ਉਹ ਕਹਿੰਦੇ ਨਹੀਂ ਯਾਰ, ਮੁੜ ਕੇ ਚੱਲਦੇ ਆ ਛੇਤੀ ਛੇਤੀ। ਚਲ ਮੈਂ ਥੋੜਾ ਮੋਟਾ ਤੁਸੀਂ ਖਾ ਪੀ ਲਓ ਯਾਰ, ਸੁੱਕੇ ਤਾਂ ਮੁੜਨ ਦੇਣੇ ਨਹੀਂਗੇ। ਚਾਹ ਨੂੰ ਜੀ ਨਹੀਂ ਕਰਦਾ। ਲਓ ਜੀ, ਤੇ ਆਪਣੇ ਇੱਧਰ ਇਹਨਾਂ ਦੇ ਕਬੂਤਰ ਪਾ ਕੇ ਦੇ ਤੇ ਆ ਪਿੰਜਰੇ 'ਚ, ਠੀਕ ਹੈ ਕਿ ਨਹੀਂ? ਇਹ ਦਿਖਾ ਕੇ ਹੁਣ ਐ ਨਾ ਕੋਈ ਭੋਰਦਾ ਵਾਲੀ ਐ, ਐਟਮ ਬਾਈ ਲਾਉਂਦਾ ਇਹ। ਇਹ ਖੜ ਜਾਓ ਇੱਕ ਮਿੰਟ। ਇਹਨਾਂ ਨੂੰ ਪਾ ਤੇ ਭਾਈ ਕਾਲੇ ਚੀਨੇ, ਉਹ ਕੰਮ ਉਲਝ ਗਿਆ। ਇੰਨਾ ਤਾਂ ਲਾਹੁਣ ਲੱਗੇ ਉਦੋਂ ਨਹੀਂ ਦਿੱਕਤ ਆਉਂਦੀ ਹੁੰਦੀ ਜਿੰਨਾ ਇੱਥੇ ਜ਼ੋਰ ਲੱਗ ਗਿਆ ਲਾਹੁਣ ਤੇ ਸਮਾਨ। ਆ ਬਈ ਕਬੂਤਰ ਇਹਨਾਂ ਨੂੰ ਦੇ ਤੇ ਆਪਾਂ, ਠੀਕ ਹੈ। ਐਡਾ ਮੂੰਹ ਕਿਵੇਂ ਟੱਡੀ ਪਿਆ ਯਾਰ ਇਹ, ਕਿ ਉੱਥੇ ਬਾਹਲਾ ਭੱਜਿਆ ਸੀ ਕਮਰੇ 'ਚ? ਠੀਕ ਹੈ। ਕਾਲਾ ਚੀਨਾ ਰੱਤੇ ਦਾ ਭਰਾ ਗੁਲਾਬੀ ਬਗਲ ਵਾਲੇ ਦਾ, ਤੇ ਆਹ ਯਾਰ ਢਿੱਡ ਟੂਸੇ ਵਾਲੀ ਕਾਲੀ ਚੀਨੀ ਹਨਾ। ਯਾਰ ਆਹ ਵੀ ਫੂੰਜੀ ਵਾਲਿਆਂ ਦੀ ਭੈਣ ਹੀ ਹੈ ਯਾਰ, ਆਹ ਉਰਲੀ ਉਹਨਾਂ ਚੋਂ ਹੀ ਹੈ ਮੇਰੇ ਹਿਸਾਬ ਨਾਲ ਤਾਂ, ਸੌਂਹ ਲੱਗੇ। ਹਾਂ, ਪਹਿਲੀ ਪਹਿਲੀ ਇਹ ਨਿਕਲੀ ਸੀਗੀ। ਤੇ ਆਹ ਗੁਲਾਬੀ ਫੂੰਜੀ ਵਾਲੇ ਜਿਹੜੇ ਹੁਣ ਉੜਦੇ ਆ ਸ਼ਾਹ ਅੱਖੇ, ਉਹਨਾਂ ਚੋਂ ਲੱਗਦੀ ਹੈ ਕਿਸੇ ਪਾਸਿਓਂ ਇਹ? ਲੱਗਦੀ। ਕਰ ਦਿਓ, ਕਰ ਦਿਓ ਜੀ ਪੈਕ ਨੂੰ, ਕੋਈ ਗੱਲ ਨਹੀਂ। ਆਏਂ ਨਾ ਅਸੀਂ ਜਦੋਂ ਬਾਜੀ ਤੇ ਲਿਜਾਂਦੇ ਹੁੰਦੇ ਉਦੋਂ ਪੈਕ ਕਰਕੇ ਲਿਜਾਂਦੇ ਹੁੰਦੇ ਹੈਗੇ। ਤੇ ਤੁਹਾਡੇ ਕੋਲ ਇਸ ਨੂੰ ਤਰੀਕਾ ਤੁਹਾਨੂੰ ਮੈਂ ਦੱਸਦਾ ਹੈਗਾ। ਉਹ ਕਿਵੇਂ ਬੰਨ੍ਹ ਦਿੰਦੇ ਆ ਪਿੰਜਰਾ ਉਹ? ਖੜ ਜਾਓ ਇੱਕ ਮਿੰਟ। ਉਹ ਦਵਣੀ ਬੰਨ੍ਹ ਕੇ ਦਿੰਦਾ ਹੁੰਦਾ ਦੂਜੂ। ਬਈ ਉਹ ਤਾਂ ਬੜਾ ਸਿਰਾ ਨੂੜਦਾ ਹੈ। ਉਹ ਕਹਿੰਦਾ ਸਿਰਫ ਮੈਂ ਇੱਕ ਹੀ ਚੀਜ਼ ਸਿੱਖੀ ਹੈ ਗੋਰੇ ਤੋਂ, ਕੱਲਾ ਮੈਨੂੰ ਪਿੰਜਰਾ ਬੰਨ੍ਹਣਾ ਆਇਆ ਕਹਿੰਦਾ ਬਸ ਮੈਨੂੰ, ਕਹਿੰਦਾ ਉਹਨੇ ਆਹ ਸਿਖਾਇਆ ਕਹਿੰਦਾ ਮੈਨੂੰ, ਹੋਰ ਕੁਝ ਨਹੀਂ ਕਹਿੰਦਾ। ਓਕੇ ਜੀ, ਬਾਏ ਬਾਏ ਭਤੀਜ ਜੀ, ਠੀਕ ਹੈ ਕਿ ਨਹੀਂ? ਕੋਈ ਨਾ, ਕਰੋ ਇੰਜੋਏ, ਚਿੱਲ ਕਰੋ, ਠੀਕ ਹੈ ਕਿ ਨਹੀਂ?
ਗਰਮੀ ਚੱਲ।
ਹਾਂ, ਮੈਂ ਘਰੇ ਜਾਣਾ ਵਾਟਰ ਲੈਣ। ਓਕੇ ਜੀ। ਦੂਜਾ ਕਿਹੜਾ ਹੱਥ ਨੂੰ ਨਿਰੇ ਪਾਣੀ ਢੋਈ ਹੈ ਨਾ ਸਾਰਾ ਦਿਨ ਮੈਂ ਇੱਥੇ। ਇੱਥੋਂ ਚੱਲੂਗੀ ਬ੍ਰੋ, ਇਹਦੇ ਤੋਂ, ਹਾਂ। ਲਓ ਜੀ, ਤੇ ਇਹ ਜਿਹੜੇ ਆਪਣੇ ਯਾਰ ਬੇਲੀ ਆਏ ਸੀਗੇ ਹਨਾ, ਪਹਿਲੀ ਗੱਲ ਤਾਂ ਬਈ ਇੱਕ ਸੌਰੀ, ਪਿੰਡ ਦੱਸੋ, ਸੌਂਹ ਲੱਗੇ ਮੈਨੂੰ ਪਿੰਡ ਨਹੀਂ ਪਤਾ, ਊਂ ਆਪਾਂ ਹੈਗੇ ਲਿਹਾਜੀ ਪੱਕੇ, ਪਰ ਪਿੰਡ ਭੁੱਲ ਜਾਣਾ ਮੈਂ ਤੁਹਾਡਾ। ਕਿਹੜਾ?
ਮਾਨਸਾ, ਮਾਨਸਾ ਸੰਗਰੂਰ।
ਮਾਨਸਾ, ਇੱਕ ਬੰਦਾ ਆਪਣਾ ਮਾਨਸਾ ਤੋਂ ਹੈ, ਆਹ ਬੰਦਾ ਆਪਣਾ ਸੰਗਰੂਰ ਤੋਂ ਹੈ, ਠੀਕ ਹੈ ਕਿ ਨਹੀਂ? ਉਹ ਕੋਈ ਚੱਕਰ ਨਹੀਂ, ਇੰਸਟਾਗ੍ਰਾਮ ਤੇ ਬਹੁਤ ਚਿਰ ਤੋਂ ਟੱਚ ਸੀਗੇ ਹਨਾ। ਬਾਕੀ ਆਹ ਬਾਈ ਤਾਂ ਆਪਣੇ ਕੋਲੇ ਪਹਿਲਾਂ ਆਏਗਾ ਸੀ, ਉਦੋਂ ਆਪਾਂ ਨਾ YouTube ਤੇ ਵੀਡੀਓ ਨਹੀਂ ਪਾਉਂਦੇ ਹੁੰਦੇ ਸੀ। ਉਹ ਗੱਲ 2022 ਵੀ 2-3 ਸਾਲ ਪਹਿਲਾਂ ਦੀ ਗੱਲ ਆ ਮੇਰੇ ਹਿਸਾਬ ਨਾਲ। ਉਹ ਉਦੋਂ, ਹਾਂ, ਉਦੋਂ ਮਿਲ ਕੇ ਗਿਆ ਸੀ ਬਾਈ ਆਪਾਂ ਨੂੰ ਆ ਕੇ, ਠੀਕ ਕਿ ਨਹੀਂ? ਹੁਣ ਬਾਕੀ PUBG ਵਾਲਾ ਮੇਰਾ ਸਕੁਆਡ ਹੈ ਜਿਹੜਾ, ਉਹ ਆਹੀ ਹੈ, ਇਹਦਾ ਨਾਂ ਵੀ ਹਨੀ, ਇਹਦਾ ਨਾਂ ਵੀ ਹਨੀ। ਇੱਕ ਗੱਲ ਹੋਰ ਦੱਸ ਦਿੰਦਾ, ਜਿਹੜੀ PUBG ਖੇਡਦਾ ਸਾਰਾ ਦਿਨ, ਉਹ ਵੀ ਮੈਂ ਇਹਨਾਂ ਨਾਲ ਹੀ ਖੇਡਦਾ ਹੈਗਾ। ਤੇ ਇਹਨਾਂ ਨੇ ਵੀ ਆਪਦੇ ਹਿਸਾਬ ਤੇ ਮੰਨ ਕੇ ਚੱਲੋ ਹਨਾ, ਵੀ ਇਹਨਾਂ ਨੂੰ ਪਤਾ ਹੀ ਹੈ ਵੀਡੀਓ ਵੇਖਦੇ ਕਰਦੇ ਰਹਿੰਦੇ ਆ ਬਾਈ, ਆਪਦੇ ਹਿਸਾਬ ਤੇ ਵੀ ਇਹਨੇ ਚੱਕ ਕੇ ਕਬੂਤਰ ਜਿਹੜੇ ਜਿਹੜੇ ਇਹਨਾਂ ਨੂੰ ਚੰਗੇ ਲੱਗੇ ਹਨਾ, ਉਹ ਬਈ ਇਹਨਾਂ ਨੇ ਪਾ ਲਏ ਪਿੰਜਰੇ 'ਚ ਵੀ ਅਸੀਂ ਤਾਂ ਆਹ ਲੈ ਕੇ ਜਾਣੇ ਆ। ਮੈਂ ਕਿਹਾ ਵੀ ਕੋਈ ਦਿੱਕਤ ਵਾਲੀ ਗੱਲ ਨਹੀਂ ਬਈ ਹਨਾ, ਲੈ ਜਾਓ। ਆਹ ਗਾਂਹ ਵਾਲਾ ਹੋ ਗਿਆ, ਤੁਹਾਨੂੰ ਪਤਾ ਹੀ ਹੈ, ਗੁਲਾਬੀ ਫੂੰਜੇ ਵਾਲਾ ਜਿਹੜਾ ਉੱਡਦਾ ਹੁੰਦਾ ਸੀ, ਇਹਦੇ ਬਾਰੇ ਤੁਹਾਨੂੰ ਦੱਸਣ ਦੀ ਲੋੜ ਹੀ ਨਹੀਂ, ਪਤਾ ਹੀ ਹੈ ਕੀ ਹਿਸਾਬ ਕਿਤਾਬ ਹੈ। ਪਿੱਛੇ ਆ ਗਿਆ ਬਈ ਖੱਟੀਆਂ ਵਾਲਾ ਕਾਲਾ ਚੀਨਾ ਰੋਝਾ, ਕੱਛ ਕਾਂਤ ਵਾਲੇ ਦਾ ਭਰਾ, ਗੁਲਾਬੀ ਬਗਲ ਪੱਲੇ ਵਾਲੇ ਦਾ ਭਰਾ, ਜਿਹਨੂੰ ਬਿੱਲੇ ਨੇ ਖਾਧਾ ਸੀਗਾ, ਇਹਦੇ ਬਾਰੇ ਵੀ ਦੱਸਣ ਦੀ ਲੋੜ ਨਹੀਂ। ਆਹ ਆ ਗਈ ਆਪਣੀ ਕਬੂਤਰੀ ਸ਼ਾਹ ਅੱਖਾਂ ਦੀ ਟੂਸਿਆਂ ਵਾਲੀ, ਠੀਕ ਹੈ, ਜਿਹੜੀ ਛੋਟੀ ਹੁੰਦੀ ਚੁੱਗੇ ਗਈ ਸੀ, ਇਹਦਾ ਵੀ ਪਤਾ ਤੁਹਾਨੂੰ। ਆਹ ਵੀ ਉਹਦਾ ਭਰਾ ਹੀ ਹੈਗਾ ਕਾਲੇ ਚੀਨੇ ਦਾ, ਗੁਲਾਬੀ ਪੱਲੇ ਵਾਲਾ, ਖੱਟੀਆਂ ਵਾਲਾ, ਗੁਲਾਬੀ ਬਗਲ ਵਾਲਾ। ਆਹ ਆ ਗਈ ਸ਼ਾਹ ਅੱਖੀ ਭਾਈ ਆਪਣੀ ਉਹ ਖੱਟੀਆਂ ਵਾਲਿਆਂ ਚੋਂ, ਗੁਲਾਬੀ ਕੰਡ ਵਾਲਿਆਂ ਚੋਂ, ਠੀਕ ਹੈ, ਇਹ ਵੀ ਤੁਹਾਨੂੰ ਪਤਾ ਹੀ ਇਹਨਾਂ ਬਾਰੇ ਵੀ। ਤੇ ਉੱਤੇ ਆਹ ਹੋ ਗਏ, ਆਹ ਹੋ ਗਈ ਗੁਲਾਬੀ ਕਾਂਤਰਾਂ ਵਾਲੀ, ਚਿੱਟੀਆਂ ਵਾਲੇ ਦੀ ਭੈਣ, ਜਿਹੜਾ ਟੈਂਕੀ ਤੇ ਮਰਿਆ ਸੀਗਾ ਆਪਣਾ ਉਹ ਕੰਡ ਬਿੱਠ ਤੇ ਕਾਂਤਰਾਂ ਵਾਲਾ, ਉਹਦੇ ਬਾਰੇ ਵੀ ਤੁਹਾਨੂੰ ਦੱਸਣ ਦੀ ਲੋੜ ਹੀ ਨਹੀਂ। ਤੇ ਆਹ ਵੀ ਆਪਣਾ ਕੰਡ ਵਾਲਾ ਹੋ ਗਿਆ ਜੀ ਖੱਟੀਆਂ ਵਾਲਿਆਂ ਚੋਂ, ਜਿਹੜਾ ਕਿ ਗੁਲਾਬੀ ਕੰਡ ਵਾਲਾ ਕਬੂਤਰ ਆ ਨਾ, ਇੰਸਟਾਗ੍ਰਾਮ ਤੇ ਕਾਫੀ ਵੀਡੀਓ ਚੱਲੀ ਸੀ, ਬਾਹਲਾ ਜ਼ੋਰ ਜਿਹਾ ਲਾਉਂਦੇ ਆ ਘਰੇ। ਕੁੱਲ ਮਿਲਾ ਕੇ ਜਿਹੜੇ ਉੜਦੇ ਕਬੂਤਰ ਸੀ ਬਈ, ਜਿਹੜੇ ਇਹਨਾਂ ਨੇ ਦੇਖਿਆ, ਜਿਹੜਾ ਇਹਨਾਂ ਨੂੰ ਪਤਾ ਹੈ, ਉਹ ਇਹਨਾਂ ਭਰਾਵਾਂ ਨੇ ਚੱਕ ਕੇ ਪਾ ਲਏ ਪਿੰਜਰਿਆਂ 'ਚ। ਮੈਂ ਕੋਈ ਦਿੱਕਤ ਵਾਲੀ ਗੱਲ ਨਹੀਂ ਹਨਾ, ਜਿਹੜੇ ਜਿਹੜੇ ਤੁਹਾਨੂੰ ਲੱਗਦੇ ਆ ਲੋਟ ਲੈ ਜਾਓ। ਤੇ ਹੁਣ ਭਾਈ ਸਾਹਿਬ ਆਪਾਂ ਕਰ ਦਈਏ ਪੈਕ ਇਹਨਾਂ ਨੂੰ? ਹੈਂ ਜੀ, ਚਲੋ ਕੋਈ ਨਾ ਪਾ ਲਓ। ਆਹ ਡੱਬਾ ਯਾਰ ਵੱਡਾ ਲਿਆਉਣਾ ਸੀ ਕਿ ਪੈ ਜਾਣਗੇ ਤੁੰਨ ਤੰਨ ਕੇ, ਲੈ ਜਾਓ ਯਾਰ, ਕੋਈ ਨਾ ਟੇਢੇ ਵਿੰਗੇ ਕਰਕੇ ਆਪੇ, ਠੀਕ ਹੈ ਕਿ ਨਹੀਂ? ਬਾਕੀ ਆਹ ਜੋੜਾ ਮੁੰਡੇ ਨੇ ਇੱਥੋਂ ਹੀ ਸਿਲੈਕਟ ਕਰਤਾ, ਕਹਿੰਦਾ ਹਨਾ ਵੀ ਨੇੜੇ ਤੇੜੇ ਬਲੱਡ ਦਾ ਕੋਈ ਕਨੈਕਸ਼ਨ ਨਹੀਂ, ਡਾਵੇ ਦੋਵੇਂ ਬੜੇ ਨਜਾਇਜ਼ ਆ। ਇਹਦਾ ਭਰਾ ਤੁਹਾਨੂੰ ਪਤਾ ਹੀ ਬਾਈ ਜਿੱਤੇ ਕੱਪ ਜਿੱਤੇ ਮੜੀਆਂ ਵਾਲੇ, ਉਦੋਂ ਅਗਲੇ ਸਾਲ ਮਰ ਗਿਆ ਸੀਗਾ, ਉਹਦੀ ਭੈਣ ਹੀ ਆ। ਆਹ ਘੰਡ ਵਾਲਾ ਬੜਾ ਨਜਾਇਜ਼ ਉੜਦਾ ਹੁੰਦਾ ਸੀ ਘਰੇ ਹਨਾ। ਹੁਣ ਤਾਂ ਚਲੋ ਤੁਹਾਨੂੰ ਪਤਾ ਕਬੂਤਰ ਖਰਾਬ ਹੋਏ, ਗੱਲ ਹੀ ਮੁੱਕੀ। ਬਾਕੀ ਆਹ ਭਰਾ ਵੀ ਆਏ ਆ, ਠੀਕ ਹੈ, ਦਾਣੇ ਕੱਲ੍ਹ ਦੇ ਪਾਏ ਆ ਬਈ, ਹਜੇ ਤਿੱਕਰ ਕਬੂਤਰ ਦੱਸੋ ਦਾਣੇ ਰੱਖੀ ਪਏ ਆ?
ਹਾਂ, ਰੱਖੀ ਪਏ ਆ।
ਉਹੀ ਤਾਂ ਮੈਂ ਕਹਿਣਾ ਵੀ ਉਹ ਥੋੜ੍ਹਾ ਜਿਹਾ ਇਸ਼ਾਰਾ ਗਲਤ ਹੋ, ਤੁਸੀਂ ਐਂ ਨਾ ਆਖਿਓ। ਇਹਨਾਂ ਨੇ ਦੱਸਿਆ, ਕਹਿੰਦੇ ਵੀ ਹਜੇ ਤੱਕ ਵੀ ਕਬੂਤਰ ਦਾਣੇ ਰੱਖੀ ਪਏ ਆ ਹਨਾ, ਉਹ ਫਿਰ ਕਿੱਥੋਂ ਤੁਹਾਨੂੰ ਪਤਾ ਉੱਡ ਜਾਣਗੇ। ਕੋਈ ਨਾ, ਗਲਤੀ ਇਸ਼ਾਰਾ ਗਲਤ ਹੋਇਆ ਸੀਗਾ।
ਕੀ ਕਰਨਾ ਹੈ? ਵੀਡੀਓ। ਉਹ ਚੋਂ ਪਾ ਲੈ ਇੱਕ ਅੱਧਾ। ਉਹ ਚੋਂ ਪਾ ਲਾ ਫਿਰ।
ਥੰਬਨੇਲ ਕੱਢੋ, ਤੂੰ ਵੀ ਜਾ।
ਕੋਚ ਰਹਿ ਗਿਆ।
ਕੋਚ ਆ ਜਾਊਗਾ।
ਜੀ, ਫਿਰ ਮਿਲੇਂਗੇ ਹਮ। ਕੋਈ ਨਾ, ਹੁਣ ਟੂਸੇ ਡੰਡੇ ਵਾਲੀ ਦੇਊਂਗਾ ਤੁਹਾਨੂੰ ਅਗਲੇ ਵਾਰੀ, ਕਹਿ ਤਾ। ਚਲੋ, ਬਹੁਤ ਲੈ ਗਏ ਤੇਰੇ ਬਈ, ਡੱਟ ਕੇ ਲੈ ਗਏ ਇਹ ਮੁੰਡੇ। ਸਹੀ ਮੇਲਾ ਇਹ ਮੁੰਡਿਆਂ ਨੇ ਲੁੱਟਿਆ ਬਈ, ਠੀਕ ਹੈ ਕਿ ਨਹੀਂ? ਇਹ ਤੇਰੇ ਬਈ ਫੜੀ ਗਏ, ਪਿੰਜਰਿਆਂ 'ਚ ਹੀ ਪਾਈ ਗਏ। ਜਵਾਬ ਮੈਂ ਵੀ ਨਹੀਂ ਦਿੱਤਾ, ਪਹਿਲੇ ਪਹਿਲੇ ਬੋਲ ਤੇ। ਮੰਨ ਕੇ ਚੱਲੋ ਜਿਹੜੇ ਕਬੂਤਰ ਮੈਂ ਆਪਦੇ ਵਾਸਤੇ ਰੋਕੇ ਸੀਗੇ, ਗੱਪ ਨਹੀਂ ਮਾਰਦਾ, ਕਾਲਾ ਚੀਨਾ ਮੈਂ ਆਪਦੇ ਵਾਸਤੇ ਰੋਕਿਆ ਸੀ, ਉਹਦਾ ਭਰਾ ਗੁਲਾਬੀ ਬਗਲ ਵਾਲਾ ਆਪਦੇ ਵਾਸਤੇ ਰੋਕਿਆ ਸੀ, ਗੁਲਾਬੀ ਫੂੰਜੇ ਵਾਲਾ ਰੋਕਿਆ ਸੀ ਆਪਦੇ ਵਾਸਤੇ। ਤੇ ਇਹਨਾਂ ਜਦੋਂ ਕਹਿੰਦਾ ਮੈਂ ਲੈ ਜਾਣਾ, ਮੈਂ ਇੱਕ ਤੋਂ ਦੋ ਨਹੀਂ ਆਖੀ ਇਹਨਾਂ ਨੂੰ, ਮੈਂ ਕੋਈ ਨਾ ਤੁਸੀਂ ਲੈ ਜਾਣਾ, ਤੁਸੀਂ ਲੈ ਜਾਓ ਬਾਈ, ਮੇਰੀ ਕੋਈ ਟੈਨਸ਼ਨ ਨਾ ਲਓ, ਮੇਰਾ ਤਾਂ ਕੀ ਹੈ, ਠੀਕ ਹੈ ਕਿ ਨਹੀਂ? ਮੁੰਡਿਓ ਪਾਣੀ ਪੂਣੀ ਪੀ ਲਓ, ਥੱਕ ਗਏ। ਰੱਖ ਦੇ ਬਈ ਇੱਧਰ ਕਬੂਤਰਾਂ ਨੂੰ ਦਾਣੇ, ਸੁਬਾਹ ਦੇ ਰੱਖੇ ਨਹੀਂ ਗਏ। ਚੱਕਰ ਕੀ ਆ ਬਈ, ਕਬੂਤਰ ਹਜੇ ਕੱਲ੍ਹ ਵਾਲੀ ਖੁਰਾਕ ਹੀ ਰੱਖੀ ਪਏ ਆ ਬਈ। ਤੁਹਾਨੂੰ ਮੈਂ ਇੱਥੇ ਇੱਕ ਦੱਸ, ਜੇ ਤੁਹਾਨੂੰ ਐਂ ਲੱਗਦਾ ਨਾ ਗੱਪ ਮਾਰੀ ਜਾਂਦਾ, ਮੈਂ ਕਬੂਤਰਾਂ ਦੇ ਤੁਹਾਨੂੰ ਪੋਟੇ ਪਲਟਾ ਕੇ ਵਿਖਾ ਦਿੰਦਾ ਹੈਗਾ। ਕੱਲ੍ਹ 9 ਵਜੇ, 10 ਵਜੇ, ਕੱਲ੍ਹ ਪਤਾ ਨਹੀਂ ਕਿੰਨੇ, 10, 11 ਵਜੇ ਦੇ ਪਾਏ ਹੋਣਗੇ। ਪੋਟੇ ਦੇਖ ਲਓ ਕਬੂਤਰਾਂ ਦੇ, ਠੀਕ ਹੈ ਕਿ ਨਹੀਂ? ਇੰਨੇ ਇੰਨੇ ਦਾਣੇ ਪਏ ਆ ਕਈਆਂ ਦੇ ਪੋਟਿਆਂ 'ਚ। ਤੇ ਬਿੱਠਾਂ ਪਾਣੀ ਵਾਲੀਆਂ ਹਰੀਆਂ ਨਾ ਕੋਈ ਵਾਇਰਸ ਵੂਰਸ ਦੀ ਸ਼ਿਕਾਇਤ ਨਾ ਬਣ ਜੇ ਬਾਬੇ, ਹੁਣ ਤਾਂ ਸੱਚੀ ਡਰ ਲੱਗਣ ਲੱਗ ਗਿਆ ਕੋਈ 19 21 ਨਾ। ਆਹ ਤੁਹਾਨੂੰ ਪਤਾ ਹੀ ਲੱਗਦਾ ਕੰਧਾਂ ਤੇ, ਆਹ ਦੇਖੋ ਲੈ, ਕੰਧਾਂ ਤੇ ਘਰਾਲ ਚੱਲੇ ਪਏ ਆ ਪਾਣੀ ਵਾਲੀਆਂ ਬਿੱਠਾਂ ਦੇ, ਪਾਣੀ ਵਾਲੀਆਂ ਹਰੀਆਂ ਪਿਚਕਾਰੀਆਂ। ਆਹ ਦੇਖੋ ਲੈ, ਕੰਧਾਂ ਤੇ ਘਰਾਲ ਚੱਲੇ ਪਏ ਆ। ਆਹ ਦੇਖੋ ਲੈ, ਇਹੋ ਜਿਹੀਆਂ ਬਿੱਠਾਂ ਕੋਈ ਮਾਰ ਦਿੰਦੇ ਕਬੂਤਰ? ਆਹ ਕੀ ਹਾਲ ਕਰ ਰੱਖਿਆ ਚਾਰ ਚੁਫੇਰੇ ਇਹਨਾਂ ਨੇ। ਚਲੋ ਬਾਬਿਓ, ਹੁਣ ਆਪਾਂ ਘਰ ਵਾਲੇ ਕਬੂਤਰਾਂ ਨੂੰ ਦਾਣੇ ਪਾ ਆਈਏ ਭਾਈ। ਤੇ ਤੜਕੇ ਦੀ ਰੋਟੀ ਨਹੀਂ ਖਾਧੀ ਬਈ, ਮੇਰੇ ਹੁਣ ਯਾਦ ਆਈ ਹੈ। ਨਾ ਮੈਂ ਆਪ ਖਾਧੀ, ਨਾ ਮੈਂ ਝੋੜ ਵਾਲੇ ਮੁੰਡੇ ਨੂੰ ਫੜਾਈ ਰੋਟੀ, ਨਾ ਮੈਂ ਉਹਨਾਂ ਨੂੰ ਪੁੱਛੀ। ਚੱਲ ਹਨਾ, ਠੰਡਾ ਤਾਂ ਭੁਜੀਆ ਭਾਜੀਆ ਖਾ ਵੀ ਲਿਆ ਸੀਗਾ। ਭੁੱਲ ਭਾਲੀ ਉਹ ਕਬੂਤਰਾਂ 'ਚ ਹੀ ਲੱਗੇ ਰਹੇ। ਠੀਕ, 4-5 ਵੱਜ ਗਏ ਮੈਨੂੰ ਲੱਗਦਾ। ਤੇ ਬਾਕੀ ਦੇ ਤੇ ਬਈ ਆਪਾਂ ਆਪਦੇ ਵੱਲੋਂ, ਉੜਦੇ ਕਬੂਤਰ ਲੈ ਗਏ ਫੜ ਫੜ ਕੇ, ਚੰਗੇ ਦਿੱਤੇ ਆਪਦੇ ਵੱਲੋਂ ਬਈ, ਗਾਂਹ ਕਿਸਮਤ ਹੈ ਤੇ ਤਾਂ ਲੱਗੇ ਦੀ ਗੱਲ ਹੁੰਦੀ ਹੈਗੀ, ਠੀਕ ਹੈ। ਠੀਕ ਹੈ, ਕਿਉਂ ਆਪਾਂ ਬਈ ਵਿੱਚ ਨਹੀਂ ਵੜੇ ਇਹ ਚੀਜ਼ ਦੇ, ਹਨਾ, ਅੰਦਰੋਂ ਨਹੀਂ ਪਤਾ ਹੁੰਦਾਗਾ ਵੀ ਕਿਹੜੇ ਨਾਲ ਕ੍ਰਾਸ ਕਰੇ ਤੋਂ ਕਿਹੜੇ ਬਲੱਡ ਦਾ ਤਾਂ ਬੈਠਣਾ ਹੈ, ਕਿਹੜੇ ਦਾ ਨਹੀਂ। ਪਰ ਕੁਛ ਕਬੂਤਰਾਂ ਦੇ ਮੈਨੂੰ ਪਤਾ ਉੱਡਣਗੇ, ਜਿਹੜੇ ਦੋ ਗੁਲਾਬੀ ਬਗਲ ਵਾਲੀਆਂ ਨਾਲ ਦੇ ਕਾਲੇ ਚੀਨੇ ਦਿੱਤੇ ਆ ਉਹਨਾਂ ਨੂੰ ਖੱਟੀਆਂ ਅੱਖਾਂ ਦੇ, ਉਹਨਾਂ ਦੇ 101% ਉੱਡਣਗੇ, ਦੱਸਣਗੇ ਵਾਕਈ ਉੱਡੇ ਆ। ਉਹ ਤਾਂ ਉੱਡਣਗੇ, ਸ਼ਾਹ ਅੱਖਾਂ ਦੇ ਵੀ ਉੱਡ ਜਾਣਗੇ, ਵੱਡੀ ਉਮੀਦ ਹੈ। ਥੋੜ੍ਹੇ ਜਿਹੇ ਦੋ ਕਬੂਤਰਾਂ ਦਾ ਡਾਊਟ ਹੈ ਹਨਾ, ਵੀ ਉਹਨਾਂ ਦਾ ਤਾਂ ਬੈਠੂਗਾ ਕਿ ਨਹੀਂ ਕਿਸੇ ਨਾਲ। ਲਓ ਜੀ, ਤੇ ਇੱਧਰ ਵੱਡੀਆਂ ਕਬੂਤਰੀਆਂ ਨੂੰ ਦਾਣੇ ਵੀ ਪਾ ਤੇ ਬਈ, ਤੇ ਸ਼ੁੱਧ ਮਿਨਰਲ ਵਾਟਰ ਵੀ ਪਾਤਾ। ਓਕੇ ਆ ਬਾਬਿਓ। ਤੇ ਇੱਧਰ ਵੱਡੇ ਕਬੂਤਰਾਂ ਨੂੰ ਵੀ ਪਾਤਾ ਬਈ, ਦਾਣੇ ਵੀ ਪਾਤੇ ਤੇ ਪਾਣੀ ਵੀ ਪਾਤਾ ਬਾਬਿਓ। ਓਕੇ ਹੋ ਗਿਆ ਰਿਪੋਰਟਾਂ। ਤੇ ਚੱਕ ਲਈਏ ਬਈ ਇਹਨਾਂ ਦੇ ਦਾਣੇ ਵੀ, ਠੀਕ ਆ। ਘਰ ਵਾਲਿਆਂ ਨੂੰ ਤਾਂ ਪਾਇਆ ਹੀ ਸੀਗੇ। ਲੈ ਮੁੰਡਿਆ, ਆ ਵੀ ਫੜ ਕਰਾਂ। ਫਿਰ ਛੱਡ ਗਏ ਆਪਾਂ ਜਿਹੜੇ ਕਬੂਤਰ ਆਪਣੇ ਪਿੰਜਰਿਆਂ 'ਚ ਬੈਠੇ, ਸੁਬਾਹ ਦੇ ਪਿੰਜਰਿਆਂ 'ਚ ਬੈਠੇ। ਚੱਕਰ ਕੀ ਸੀ, ਇਹਨਾਂ ਨੂੰ ਦਾਣੇ ਨਹੀਂ ਪਾਏ, ਓਨਾ ਟਾਈਮ ਉਹ ਛੱਡੇ ਨਹੀਂ ਆਪਾਂ, ਠੀਕ ਆ। ਕਬੂਤਰੀਆਂ ਤਾਂ ਹੈ ਬਈ ਗਿਣ ਮੰਗਈ, ਠੀਕ ਹੈ। ਇਹਨਾਂ 'ਚੋਂ ਦੋ ਕਬੂਤਰੀਆਂ ਮੈਂ ਆਪਦੇ ਵਾਸਤੇ ਰੱਖੀਆਂ, ਇੱਕ ਤਾਂ ਆਹ ਹੋ ਗਈ, ਇੱਕ ਆਹ ਹੋ ਗਈ ਬਈ, ਹਨਾ। ਇਹਨਾਂ ਦੇ ਦੋ ਭਰਾ ਲੈ ਗਏ ਅੱਜ ਉਹ, ਇਹ ਦੋ ਮੈਂ ਰੱਖੀਆਂ, ਇਹਨਾਂ ਨੂੰ ਮੈਂ ਘਰੇ ਲੈ ਜਾਊਂਗਾ, ਠੀਕ ਹੈ। ਨਹੀਂ ਇੱਥੋਂ ਮੈਨੂੰ ਪਤਾ ਯਾਰ ਹਨਾ, ਕੋਈ ਨਾ ਕੋਈ ਆ ਜਾਂਦਾ, ਮੈਥੋਂ ਜਵਾਬ ਨਹੀਂ ਦਿੱਤਾ ਜਾਂਦਾ ਯਾਰ ਹਨਾ, ਬਸ ਉਹੀ ਚੱਕਰ ਹੈ। ਤੇ ਚੱਕੀਏ ਬਈ ਇਹਨਾਂ ਨੂੰ ਆਪਣੇ ਪਿੰਜਰੇ ਵਾਲਿਆਂ ਨੂੰ, ਠੀਕ ਹੈ। ਤੇ ਚੱਲਦੇ ਆ ਖੁੱਡੇ ਵੱਲ ਨੂੰ। ਖੋਲੋ ਜੀ ਖੁੱਡਾ ਤੇ ਛੱਡ ਦਿਓ ਦੋਵੇਂ ਕਬੂਤਰਾਂ ਨੂੰ ਅੰਦਰ, ਠੀਕ ਹੈ। ਤੇ ਓਕੇ ਹੋ ਗਈ ਰਿਪੋਰਟ। ਤੇ ਇੱਧਰ ਆਪਣੇ ਬੈਠਕ ਵਾਲੇ ਕਬੂਤਰਾਂ ਨੂੰ ਵੀ ਪਾ ਦਈਏ ਭਾਈ ਦਾਣੇ ਵਗੈਰਾ, ਠੀਕ ਹੈ ਕਿ ਨਹੀਂ? ਇੱਕ ਮਿੰਟ, ਆ ਕਰ ਦਈਏ ਚੰਗੀ ਤਰ੍ਹਾਂ ਵਿਹਲਾ। ਓਕੇ ਹੋ ਗਈ ਰਿਪੋਰਟ। ਤੇ ਮੁੰਡਾ ਪਾਣੀ ਵੀ ਲਈ ਖੜਾ ਇੱਧਰ। ਆਇਆ ਮੁੰਡਾ, ਪਾਣੀ ਵੀ ਪਾ ਕੇ ਨਾਲ ਦੀ ਨਾਲ ਇਹਨਾਂ ਨੂੰ ਪਾ ਦਿੱਤਾ। ਹਾਂਜੀ ਮੇਰੇ ਵੀਰੋ, ਪੱਖੇ ਪੁੱਖੇ ਲਾਈਟਾਂ ਲੂਟਾਂ ਕਰਤੀਆਂ ਬੰਦ ਭਾਈ। ਹੁਣ ਮੇਰੀ ਰਾਏ ਸੀ ਮੈਂ ਘਰੇ ਚੱਲਿਆ ਕਿ ਨਹਾ ਨੂਹ ਲਈਏ ਟਾਈਮ ਨਾਲ, ਥੱਕੇ ਜਿਹੇ ਪਏ ਆ ਨਾ, ਰਾਤ ਲੇਟ ਸੁੱਤੇ, ਰਾਤ 2-2 ਵਜੇ ਸੁੱਤਾ ਹਾਂ, ਗੇਮ ਗੂਮ ਬਾਹਲੀ ਖੇਡੀ ਗਏ। ਤੇ ਅੱਜ ਤੜਕੇ ਦੇ ਭੱਜੇ ਫਿਰਦੇ ਆ, ਹੁਣ ਪਤਾ ਕੋਈ ਮਿੱਤਰ ਆ ਗਿਆ, ਜਾ ਵੜਿਆ, ਕਦੇ ਗਿੱਦੜਬਾਹੇ ਜਾ ਵੜੇ। ਹਜੇ ਬਾਕੀ ਬਾਦਲ ਜਾ ਕੇ ਹੁਣ ਥੋੜ੍ਹਾ ਮੈਂ ਸਮਾਨ ਲੈ ਕੇ ਆਉਣਾ, ਸਿਰੰਜ ਸਰੁੰਜ ਤੇ ਹੋਰ ਹਨਾ। ਤੇ ਮੈਂ ਕਿਹਾ ਉਦੋਂ ਪਹਿਲਾਂ ਨਹਾ ਨੂਹ ਆਗੇ, ਟਾਈਮ ਨਾਲ ਵਿਹਲੇ ਹੋ ਜਾਂਗੇ। ਟਾਈਮ ਨਾਲ ਨਹਾਈ ਧੋਈ ਕਰ ਲਈ ਜੀ, ਆ ਗਏ ਫਿਰ ਇੱਧਰਲੇ ਘਰੇ। ਤੇ ਬਸ ਚੱਕ ਕੇ ਆਪਣੇ ਏਅਰਪੋਡ ਵਾਲੀ ਡੱਬੀ ਤੇ ਬੰਨ੍ਹ ਕੇ ਵਾਹ ਚ ਚੱਲਦੇ ਆਪਾਂ ਬਾਦਲ, ਠੀਕ ਹੈ। ਇੱਕ ਨਵੀਂ ਸਿਰੰਜ ਲੈ ਕੇ ਆਉਣੀ ਆ ਮੇਰੇ ਵੀਰੋ, 60 ml ਵਾਲੀ। ਇੱਕ ਖੱਟੀ ਜਿਹੀ ਪਾਈਪ ਭਾਲਣੀ ਪਊ ਆਪਾਂ ਨੂੰ ਬਈ ਸੱਚ ਨਾ। ਉਹ ਚਲੋ ਕੋਈ ਨਾ, ਉਹ ਆਪਾਂ ਆਪਣੇ ਪਿੰਡ ਵਾਲੇ ਫੈਮਿਲੀ ਡਾਕਟਰ ਨਾਲ ਕੰਟੈਕਟ ਕਰ ਲੈਂਦੇ ਆ, ਡਾਕਟਰ ਜਸਵੰਤ ਸਿੰਘ, ਜਿਹੜਾ ਆਪਣੇ ਬੋਤਲਾਂ ਲਾ ਕੇ ਜਾਂਦਾ ਹੁੰਦਾ, ਉਹ ਪਾਈਪਾਂ ਦਾ ਉਹ ਹੱਲ ਕਰਕੇ ਦੇਊਗਾ ਆਪਣਾ, ਜਿਹੜੀ ਸਿਰੰਜ ਮੂਹਰੇ ਲੱਗਦੀ ਹੁੰਦੀ ਹੈਗੀ। ਆ ਗਏ ਭਾਈ ਬਾਦਲੋਂ, ਡੱਕਾ ਹੀ ਨਹੀਂ ਬਚਿਆ ਬਈ, ਕੱਲਾ ਹੀ ਮੱਛਰ ਪਿਆ ਅੱਖਾਂ 'ਚ, ਠੀਕ ਹੈ ਕਿ ਨਹੀਂ? ਬੁਰਾ ਹਾਲ ਹੀ ਕਰਤਾ ਜਮਾਂ, ਨਹੀਂ ਲਾਲ ਕਰਤਾ, ਜਿਵੇਂ ਸਮਾਨ ਦਾ ਡੱਕਿਆ ਹੋਣਾ ਐਂ ਲੱਗਦਾ। ਤੇ ਪਰ ਹਾਂ, ਸਿਰਿੰਜ ਤਾਂ ਮਿਲ ਗਈ, ਉਹ ਤਾਂ ਲੈ ਆਂਦੀ ਆਪਾਂ 60 ml ਵਾਲੀ। ਕਰ ਦਈਏ ਭਾਈ ਵਲੌਗ ਦੀ ਐਂਡਿੰਗ। ਤੇ ਚੱਕਰ ਕੀ ਹੈ, ਮੈਂ ਇੱਧਰ ਆਇਆ ਹਨਾ, ਫੋਨ ਫਾਨ ਤੇ ਗੱਲ ਕਰੀ ਜਾਂਦਾ ਸੀ, ਯਾਰਾਂ ਮਿੱਤਰਾਂ ਦੇ ਫੋਨ ਆਉਂਦੇ ਰਹਿੰਦੇ ਹੈਗੇ, ਤਾਂ ਕਰਕੇ ਉਦੋਂ ਵਲੌਗ ਦਾ ਮਤਲਬ ਉਦੋਂ ਐਂਡਿੰਗ ਨਹੀਂ ਕੀਤੀ ਗਈ ਹਨਾ, ਤੇ ਨਾ ਵੀਡੀਓ ਲਾਈ ਗਈ, ਮਤਲਬ ਆਉਂਦੇ ਕਰਦੇ ਜੀ ਕੁਝ ਵੀ, ਤੁਹਾਨੂੰ ਪਤਾ ਜਿਹੜਾ ਮਾੜਾ ਮੋਟਾ ਕਰਦਾ ਹੁੰਦਾ, ਵਲੌਗ ਜਿਹਾ ਬਣਾਉਣਾ ਹੁੰਦਾ ਮੈਂ। ਤੇ ਉਦੋਂ ਫਿਰ ਮੈਂ ਗੇਮ ਖੇਡਣ ਲੱਗਾ, ਫਿਰ ਫੋਨ ਦੇਖਣ ਲੱਗਾ, ਮੈਂ ਭੁੱਲ ਹੀ ਗਿਆ। ਤੇ ਹੁਣ ਟਾਈਮ ਦੇਖਿਆ ਭਾਈ, 11 ਵੱਜ ਕੇ 44 ਮਿੰਟ ਹੋ ਗਏ। ਤੇ ਮੈਂ ਕਿਹਾ ਇੱਕ ਤਾਂ ਵਲੌਗ ਦੀ ਐਂਡਿੰਗ ਰਹਿੰਦੀ ਹੈ, ਇੱਕ ਹਜੇ ਬਦਾਮ ਨਹੀਂ ਭਿਉਂਤੇ ਮੈਂ, ਤੇ ਇੱਕ ਤਾਂ ਕੰਮ ਕੋਈ ਹੋਰ ਰਹਿੰਦਾ ਨਾ ਮਾੜਾ ਮੋਟਾ ਹਜੇ। ਤੇ ਬਸ ਠੀਕ ਆ ਬਈ, ਓਕੇ ਰਿਪੋਰਟਾਂ ਹਨਾ, ਇਹੀ ਸੀ ਅੱਜ ਦੇ ਵਲੌਗ 'ਚ। ਤੇ ਓਕੇ ਆ ਬਸ ਨਾ, ਠੀਕ ਆ ਕੰਮ। ਤੇ ਇਹ ਮੰਨ ਕੇ ਚੱਲੋ ਬਈ, ਤੁਸੀਂ ਐਂ ਨਾ ਸੋਚੋ ਹਨਾ, ਹੁਣ ਕੁਛ ਭਰਾ ਵਿੱਚੋਂ ਵੀ ਕਬੂਤਰ ਬਾਹਲੇ ਹੋ ਗਏ ਜਾਂ ਕੁਛ ਵੀ ਹਨਾ, ਵੀ ਊਂ ਹੀ ਵੰਡੀ ਜਾਂਦਾ ਹਰੇਕ ਨੂੰ। ਇਹ ਹਰੇਕ ਨੂੰ ਵੰਡਣ ਵਾਲਾ ਕੰਮ ਨਹੀਂ ਬਈ ਹਨਾ। ਇਹ ਮੰਨ ਕੇ ਚੱਲੋ ਵੀ ਜਿਹੜੇ ਆਪਣੇ ਲਿਹਾਜੀ ਹੈ, ਮਿੱਤਰ ਹੈ ਹਨਾ, ਖਾਸ ਯਾਰ ਦੋਸਤ, ਉਹਨਾਂ ਦੀ ਗੱਲ ਵੱਖਰੀ ਆ ਬਈ ਹਨਾ, ਉਹ ਕੋਈ ਚੱਕਰ ਨਹੀਂ। ਜਿਹੜੇ ਬੰਦੇ ਨਾਲ ਆਪਣਾ ਮੱਤ ਮਿਲੀ ਆ ਹਨਾ, ਠੀਕ ਹੈ ਕਿ ਨਹੀਂ, ਦਿਲ ਮਿਲੇ ਦੀ ਗੱਲ ਆ, ਉਹ ਕੋਈ ਚੱਕਰ ਨਹੀਂ ਬਈ, ਆਵੇ ਖੁੱਡੇ ਚੋਂ ਕੋਈ ਵੀ ਕਬੂਤਰ ਲੈ ਜੇ ਕੱਢ ਕੇ ਹਨਾ, ਆਪਣੇ ਤੋਂ ਰੋਕਿਆ ਨਹੀਂ ਜਾਂਦਾ, ਆਪਾਂ ਰੋਕ ਨਹੀਂ ਸਕਦੇ ਉਹਨੂੰ ਵੀ ਕੋਈ ਗੱਲ ਨਹੀਂ ਬਈ, ਜਿਹੜਾ ਤੈਨੂੰ ਚੰਗਾ ਲੱਗਦਾ ਤੂੰ ਲੈ ਆ ਯਾਰ ਹਨਾ, ਕੋਈ ਦਿੱਕਤ ਨਹੀਂ। ਤੇ ਭਾਵੇਂ ਦੀ ਜਿੰਨਾ ਟਾਈਮ ਮਰਜ਼ੀ ਰੱਖੀਂ, ਮੋੜਨ ਮਾੜਨ ਵਾਲਾ ਵੀ ਕੋਈ ਚੱਕਰ ਨਹੀਂ ਐਡਾ ਆਪਾਂ ਨੂੰ ਤਾਂ। ਤਾਂ ਕਰਕੇ ਤੇ ਬਸ ਵਿੱਚੋਂ ਕੁਛ ਮੰਨ ਕੇ ਚੱਲ ਹੋਰ ਕੋਈ ਦੋ ਚਾਰ ਯਾਰ ਦੋਸਤ ਖਾਸ ਆ, ਬਸ ਮੇਨ ਮੇਨ ਬੰਦਿਆਂ ਨੂੰ ਕਬੂਤਰ ਦੇਣਾ ਹਨਾ ਬਈ, ਕੋਈ ਐਵੇਂ ਇੰਨੇ ਵਾਧੂ ਹੈ ਨਹੀਂ ਆਪਾਂ ਵੀ ਕਿਸੇ ਨੂੰ ਫੜਾਈ ਅੱਗੇ। ਤੇ ਮੰਨ ਕੇ ਚਲੋ ਇੱਕ ਹਾਂ ਆਪ ਬਈ, ਜਿਹੜਾ ਬੰਦਾ ਆਪ ਲੈਣ ਆਉਂਦਾ ਵੀ ਬਈ ਮੈਨੂੰ ਚਾਹੀਦੇ ਆ, ਜਿਹੜੇ ਬੰਦੇ ਨੂੰ ਚੱਸ ਹੈ, ਜਿਹੜੇ ਬੰਦੇ ਨੂੰ ਪਤਾ ਹੈ। ਹੁਣ ਆਪਾਂ ਇੱਕ ਬੰਦੇ ਨੂੰ ਧੱਕੇ ਨਾਲ ਦੇਈ ਜਾਈਏ ਕੋਈ ਵੀ ਚੀਜ਼ ਹੈ ਨਾ, ਵੀ ਯਾਰ ਤੂੰ ਲੈ ਜਾ ਮੇਰੇ, ਤੂੰ ਲੈ ਜਾ ਕਬੂਤਰ ਮੇਰੇ, ਉਹ ਗੱਲ ਨਹੀਂ, ਉੱਥੇ ਕਦਰ ਨਹੀਂ ਪੈਂਦੀ ਉਹ ਚੀਜ਼ ਦੀ ਬਈ। ਇੱਕ ਬੰਦੇ ਨੂੰ ਪਤਾ ਹੋਵੇ ਵੀ ਕੀ ਚੀਜ਼ ਆ, ਉਹ ਮੰਗ ਕੇ ਲੈਤੀ ਹੋਵੇ ਹਨਾ, ਉੱਥੇ ਕਦਰ ਹੁੰਦੀ ਹੈ, ਉੱਥੇ ਚੀਜ਼ ਦਿੱਤੀ ਜਾਂਦੀ ਹੈਗੀ। ਤਾਂ ਕਰਕੇ ਬਸ ਕੁਛ ਝੋੜ ਵਾਲਿਆਂ ਨੇ ਜਾਣਾ, ਕੁਛ ਇੱਕ ਦੋ ਮੁੰਡਿਆਂ ਨੇ ਹੋਰ ਲੈ ਕੇ ਜਾਣਾ ਕਬੂਤਰ, ਤੇ ਸਾਰੇ ਕਬੂਤਰ ਖਾਸ ਖਾਸ ਜਿਹੜੇ ਬੰਦੇ ਯਾਰ ਮਿੱਤਰ, ਉਹਨਾਂ ਨੂੰ ਦੇ ਦੇਣਾ ਬੱਚੇ ਕਢਾਉਣ ਨੂੰ ਆਪਾਂ ਸਾਰੇ। ਜਿੰਨਾ ਟਾਈਮ ਰੱਖਣਾ ਰੱਖੋ, ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਜੇ ਆਪਾਂ ਨੂੰ ਕੋਈ ਚਾਹੀਦਾ ਹੋਇਆ ਹਨਾ, ਬਾਬਾ ਨਾ ਕਰੇ, ਵੈਸੇ ਤਾਂ ਲੋੜ ਨਹੀਂ ਪੈਂਦੀ ਆਪਾਂ ਨੂੰ, ਵੀ ਆਪਣੇ ਵੱਡੇ ਕਬੂਤਰ ਸਹੀ ਸਲਾਮਤ ਰਹਿਣ, ਕੋਈ ਚੱਕਰ ਨਹੀਂ। ਤੇ ਆਪਾਂ ਨੂੰ ਮੰਗਣ ਦੀ ਲੋੜ ਹੀ ਨਹੀਂ ਕਿਸੇ ਤੋਂ। ਪਹਿਲਾਂ ਤਾਂ ਮੈਂ ਲਾਈਟ ਛੱਡਾਂ, ਮੈਂ ਚੋ ਅੰਨ੍ਹਾ ਹੀ ਹੋ ਜਾਊਂਗਾ ਫਲੈਸ਼ ਨੂੰ ਵੇਖ ਕੇ ਤਾਂ ਮੈਂ, ਖੜ੍ਹ ਜਾਓ। ਆਹ ਚੱਕਰ ਹੈ ਹਨਾ। ਤੇ ਬਸ ਥੋੜ੍ਹੇ ਦਿਨਾਂ 'ਚ ਹੀ ਖੁੱਡੇ ਵਿਹਲੇ ਹੋ ਜਾਣੇ, ਇਹਨਾਂ ਚੋਂ ਗਿਣਵੇਂ ਚੁਣਵੇਂ ਕਬੂਤਰ ਰੱਖਣੇ ਆ ਮੈਂ, ਜਿਹੜੇ ਮੈਨੂੰ ਚਾਹੀਦੇ ਆ। ਮੈਨੂੰ ਮੰਨ ਕੇ ਚਲੋ ਦੋ ਕਬੂਤਰਾਂ ਚਾਹੀਦੀਆਂ, ਉਹ ਕਾਲਾ ਚੀਨਾ ਖੱਟੀਆਂ ਚੋਂ, ਇੱਕ ਸ਼ਾਹ ਅੱਖਾਂ ਦਾ ਚਾਹੀਦਾ ਤੇ ਵੱਡੇ ਟੂਸਿਆਂ ਦਾ ਚਾਹੀਦਾ। ਮੈਨੂੰ ਸਾਰੇ ਇਹਨਾਂ ਚੋਂ ਪੰਜ ਕੁ ਚਾਹੀਦੇ ਆ ਬਸ ਹਨਾ, ਪੰਜ ਕਬੂਤਰ ਕਬੂਤਰੀਆਂ, ਬਾਕੀ ਸਭ ਵਿਹਲੇ ਕਰਕੇ। ਤੇ ਤੁਹਾਨੂੰ ਪਤਾ ਹੀ ਅੱਗੇ ਤਾਂ ਨਾ ਜਿਹੜਾ ਕੁਝ ਹੋਊਗਾ ਡੇਲੀ ਬੇਸਿਸ ਤੇ ਵਲੌਗ ਪਾਉਂਦੇ ਰਹਿਣਾ ਬਈ ਹਨਾ। ਤੇ ਓਕੇ ਰਿਪੋਰਟਾਂ, ਕੱਲ੍ਹ ਨੂੰ ਮਿਲਦੇ ਆ ਬਈ। ਕੱਲ੍ਹ ਨੂੰ ਵਾਰੀ ਕਰਾਉਣੀ ਆ ਲਗਭਗ ਪੰਜ ਛੇ ਕਬੂਤਰ, ਜਿਹੜੇ ਸੱਤ ਕਬੂਤਰ ਆ ਹਨਾ, ਉਹ ਵੀ ਮੰਨ ਕੇ ਚੱਲੋ। ਤੇ ਇੱਕ ਕਬੂਤਰੀ ਬਦਾਮਾਂ ਵਾਲੀ ਵੀ ਲੈ ਗਏ ਬਈ ਚੱਕ ਕੇ, ਉਹ ਆਪਣੀ ਗੁਲਾਬੀ ਕਾਂਤਰਾਂ ਵਾਲੀ, ਕਹਿੰਦੇ ਇੱਕ ਅਸੀਂ ਚਿੱਟੀਆਂ ਵਾਲੇ ਚੋਂ ਲੈ ਜਾਣੀ ਹੈ। ਮੈਂ ਕਿਹਾ ਵੀ ਦੋ ਬੈਠੇ ਆ, ਜਿਹੜੀ ਜੀ ਕਰਦੇ ਆ। ਉਹਨੇ ਕਾਂਤਰਾਂ ਵਾਲੀ ਫੜ ਕੇ ਇੱਧਰ ਛੱਡਤੀ। ਮੈਂ ਕੋਈ ਚੱਕਰ ਨਹੀਂ, ਲੈ ਜਾਓ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਜਿੰਨੇ ਕੁ ਰਹਿ ਗਏ ਆਪਣੇ ਕੋਲ, ਕੱਲ੍ਹ ਨੂੰ ਛੱਡਾਂਗੇ ਸਾਰੇ ਹਨਾ। ਹੋਪ ਸੋ, ਉਮੀਦ ਕਰਦੇ ਆ ਵਿਹਲੇ ਹੋਣਗੇ। ਬਾਕੀ ਮੈਨੂੰ ਅੱਜ ਐਂ ਫੀਲ ਹੋ ਰਿਹਾ ਵੀ ਕੱਲ੍ਹ ਨੂੰ ਕਬੂਤਰ ਵਿਹਲੇ ਨਹੀਂ ਹੁੰਦੇ, ਵੱਧ ਤੋਂ ਵੱਧ ਆਪਣਾ ਇੱਕ ਜਾਂ ਦੋ ਕਬੂਤਰ ਵਿਹਲੇ ਹੋਣਗੇ, ਬਾਕੀ ਸਾਰੇ ਰਿਹਾਇਸ਼ੀ ਹੋਣਗੇ। ਪਤਾ ਨਹੀਂ ਅੱਜ ਕਿਉਂ ਲੱਗ ਰਿਹਾ ਮੈਨੂੰ ਇਦਾਂ ਹਨਾ। ਚਲੋ ਕੱਲ੍ਹ ਦੀ ਕੱਲ੍ਹ ਨੂੰ ਦੇਖਾਂਗੇ ਬਈ। ਬਾਏ ਬਾਏ ਸਾਰੇ ਵੀਰਾਂ ਨੂੰ।